Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਝੰਡੇ ਉੱਤੇ ਆਧਾਰਿਤ ਹੈ। ਝੰਡੇ ਦਾ ਕੀ ਇਤਿਹਾਸ ਹੈ, ਝੰਡੇ ਉੱਚੀ ਥਾਂ ਤੇ ਕਿਉਂ ਲਹਿਰਾਏ ਜਾਂਦੇ, ਝੰਡੇ ਦੇ ਸਦੀਆਂ ਪੁਰਾਣੇ ਪਿਛੋਕੜ ਬਾਰੇ ਉਹ ਦਿਲਚਸਪ ਗੱਲਾਂ ਤੁਹਾਨੂੰ ਅੱਜ ਦੱਸਾਂਗੇ ਆਪਾਂ, ਜਿਹੜੀਆਂ ਤੁਸੀਂ ਸ਼ਾਇਦ ਹੀ ਪਹਿਲਾਂ ਸੁਣੀਆਂ ਹੋਣ। ਸੋ ਵੀਡੀਓ ਅੱਜ ਦੀ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸਾਰੀ ਨੂੰ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ। ਤੇ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਦੋਸਤੋ, ਦੁਨੀਆ ਭਰ ਦੇ ਦੇਸ਼ਾਂ, ਭਾਈਚਾਰਿਆਂ ਤੇ ਗਰੁੱਪਾਂ ਵੱਲੋਂ ਝੰਡਿਆਂ ਨੂੰ ਪਛਾਣ ਦੇ ਪ੍ਰਤੀਕ ਵਜੋਂ ਵਰਤਿਆ ਜਾਂਦਾ ਰਿਹਾ। ਇਹਨਾਂ ਦੀ ਵਰਤੋਂ ਅਜੇ ਵੀ ਕੀਤੀ ਜਾ ਰਹੀ ਹੈ। ਆਖਰ ਇਹ ਝੰਡੇ ਹੋਂਦ ਵਿੱਚ ਕਿਵੇਂ ਆਏ? ਝੰਡੇ ਕਿਵੇਂ ਹੋਂਦ ਵਿੱਚ ਆਏ, ਇਹਦੇ ਬਾਰੇ ਇਤਿਹਾਸ ਵਿੱਚ ਸਪਸ਼ਟ ਹਵਾਲੇ ਨਹੀਂ ਮਿਲਦੇ। ਇਸ ਲਈ ਇਹ ਦੇਖਣਾ ਦਿਲਚਸਪ ਹੋਊਗਾ ਕਿ ਸ਼ਬਦ ਝੰਡੇ ਆ ਜਿਹੜੇ, ਇਹਦਾ ਅਰਥ ਕੀ ਹੈ ਤੇ ਇਹ ਕਿਵੇਂ ਹੋਂਦ 'ਚ ਆਇਆ। ਜੇਈ ਸਿਰਲੋਟ ਦੀ ਤਿਆਰ ਕੀਤੀ ਗਈ ਏ ਡਿਕਸ਼ਨਰੀ ਆਫ ਸਿੰਬਲਸ, ਇਹਦੇ ਵਿੱਚ ਝੰਡਾ ਸ਼ਬਦ ਦੇ ਅਰਥਾਂ ਦੀ ਵਿਆਖਿਆ ਹੈ। ਜੇਈ ਸਿਰਲੋਟ ਦੇ ਮੁਤਾਬਕ ਇਤਿਹਾਸਕ ਤੌਰ ਤੇ ਝੰਡਾ ਪ੍ਰਾਚੀਨ ਮਿਸਰ ਤੇ ਹੋਰ ਬਹੁਤ ਸਾਰੇ ਦੇਸ਼ਾਂ ਵਿੱਚ ਪਾਏ ਜਾਣ ਵਾਲੇ ਪਵਿੱਤਰ ਚਿੰਨ੍ਹਾਂ ਟੋਟੇਮ ਤੋਂ ਵਿਕਸਿਤ ਹੋਇਆ ਹੈ। ਫਾਰਸ, ਜਿਹੜਾ ਕਿ ਈਰਾਨ ਦਾ ਪੁਰਾਣਾ ਨਾਂ ਹੈ, ਈਰਾਨ ਵਾਸੀਆਂ ਨੇ ਆਪਣੇ ਪ੍ਰਤੀਕਾਂ ਵਜੋਂ ਲੰਬੇ ਖੰਭਾਂ ਤੇ ਫੈਲੇ ਹੋਏ ਖੰਭਾਂ ਵਾਲੇ ਸੁਨਹਿਰੀ ਬਾਜ ਰੱਖੇ ਸੀ। ਪ੍ਰਾਚੀਨ ਈਰਾਨ ਦੇ ਪ੍ਰਤੀਕਾਂ ਵਜੋਂ ਤਿੰਨ ਤਾਜ ਸਨ ਔਰ ਪਾਰਥੀਅਨ, ਜਿਹੜੇ ਕਿ ਸ਼ੁਰੂਆਤੀ ਈਰਾਨੀ, ਉਹਨਾਂ ਦਾ ਪ੍ਰਤੀਕ ਤਲਵਾਰ ਦੀ ਨੋਕ ਸੀ। ਯੂਨਾਨੀਆਂ ਅਤੇ ਰੋਮਨ ਸੀ ਜਿਹੜੇ, ਰੋਮੀਆਂ ਜਿਹਨੂੰ ਕਹਿੰਦੇ, ਇਹਨਾਂ ਦੇ ਵੀ ਆਪੋ ਆਪਣੇ ਚਿੰਨ੍ਹ, ਮੋਹਰ ਅਤੇ ਬੈਨਰ ਸੀਗੇ। ਹੁਣ ਝੰਡੇ ਨੂੰ ਉੱਚੀ ਥਾਵਾਂ ਤੇ ਲਾਉਣ ਦਾ ਰਿਵਾਜ ਇਹ ਕਦੋਂ ਪਿਆ? ਸ਼ਬਦ ਕੋਸ਼ ਦੇ ਮੁਤਾਬਕ ਇਹ ਅਹਿਮ ਨਹੀਂ ਹੈ ਕਿ ਕਿਹੜੀ ਮੂਰਤੀ ਜਾਂ ਚਿੱਤਰ ਵਰਤਿਆ ਗਿਆ ਸੀ, ਪਰ ਮਹੱਤਵਪੂਰਨ ਗੱਲ ਇਹ ਹੈ ਕਿ ਪ੍ਰਤੀਕ ਹਮੇਸ਼ਾ ਉਚਾਈ ਉੱਤੇ ਖੰਭੇ ਦੇ ਸਿਖਰ ਤੇ ਲਾਇਆ ਜਾਂਦਾ ਸੀ। ਕਿਸੇ ਚੀਜ਼ ਨੂੰ ਇੰਨੀ ਉੱਚੀ ਥਾਂ ਤੇ ਰੱਖਣਾ ਅਧਿਕਾਰ ਦੀ ਭਾਵਨਾ ਦਰਸਾਉਣ ਦੇ ਨਾਲ-ਨਾਲ ਚਿੱਤਰ ਜਾਂ ਜਾਨਵਰ ਨਾਲ ਜੁੜੇ ਲੁਕਵੇਂ ਅਰਥ ਅਤੇ ਇਰਾਦਿਆਂ ਨੂੰ ਦਰਸਾਉਂਦਾ ਹੈ। ਇਸ ਤਰੀਕੇ ਨਾਲ ਝੰਡਾ ਜਿੱਤ ਅਤੇ ਆਤਮ ਵਿਸ਼ਵਾਸ ਦੇ ਪ੍ਰਤੀਕ ਵਜੋਂ ਵਿਕਸਿਤ ਹੋਇਆ। 3000 ਸਾਲ ਪਹਿਲਾਂ ਚੀਨ ਵਿੱਚ ਵਰਤਿਆ ਜਾਣ ਵਾਲਾ ਝੰਡਾ। ਹਾਲਾਂਕਿ ਖੰਭੇ ਉੱਤੇ ਪ੍ਰਤੀਕਾਂ ਨੂੰ ਲੈ ਕੇ ਜਾਣ ਦਾ ਅਭਿਆਸ ਸਭ ਤੋਂ ਪਹਿਲਾਂ ਪ੍ਰਾਚੀਨ ਮਿਸਰ, ਫਾਰਸ, ਈਰਾਨ ਵਰਗੇ ਦੇਸ਼ਾਂ 'ਚ ਦੇਖਿਆ ਗਿਆ ਸੀ, ਪਰ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਮੁਤਾਬਕ ਝੰਡੇ ਸਭ ਤੋਂ ਪਹਿਲਾਂ ਭਾਰਤੀ ਉਪ ਮਹਾਂਦੀਪ ਜਾਂ ਚੀਨ ਵਿੱਚ ਵਰਤੇ ਗਏ ਸਨ।
ਇਨਸਾਈਕਲੋਪੀਡੀਆ ਸੁਝਾਅ ਦਿੰਦਾ ਕਿ ਚੀਨ ਵਿੱਚ ਝੰਡਿਆਂ ਦੀ ਸ਼ੁਰੂਆਤ BC 11ਵੀਂ ਸਦੀ ਈਸਾ ਪੂਰਵ ਵਿੱਚ ਰਾਜਾ ਵੂ ਦੇ ਸ਼ਾਸਨ ਦੌਰਾਨ ਹੋਈ। ਉਹਨਾਂ ਨੇ ਝੌ ਰਾਜਵੰਸ਼ ਦੀ ਸਥਾਪਨਾ ਕੀਤੀ ਸੀ, ਜਿਹਨੇ ਤੀਜੀ ਸਦੀ ਤੱਕ ਸ਼ਾਸਨ ਕੀਤਾ ਸੀ। ਇਹ ਰਿਵਾਜ ਸੀ ਕਿ ਰਾਜਾ ਵੂ ਜਦੋਂ ਬਾਹਰ ਜਾਂਦਾ ਸੀ ਤਾਂ ਆਪਣੇ ਸਾਥੀਆਂ ਦੇ ਸਾਹਮਣੇ ਇੱਕ ਚਿੱਟਾ ਝੰਡਾ ਫੜ ਕੇ ਰੱਖਦਾ ਸੀ। ਇਹ ਤੋਂ ਪ੍ਰਤੀਤ ਹੁੰਦਾ ਕਿ ਚੀਨ ਵਿੱਚ ਝੰਡਿਆਂ ਦੀ ਵਰਤੋਂ ਤਕਰੀਬਨ 3100 ਸਾਲਾਂ ਤੋਂ ਕੀਤੀ ਜਾਂਦੀ ਰਹੀ ਹੈ। ਮਹਾਭਾਰਤ ਦੇ ਝੰਡੇ ਦੀ ਜੇ ਆਪਾਂ ਗੱਲ ਕਰੀਏ ਤਾਂ ਦੋਸਤੋ, ਇਹ ਜਿਹੜੇ ਹਵਾਲੇ ਮਿਲਦੇ ਆ, ਭਾਰਤ ਵਿੱਚ ਵੀ ਝੰਡਿਆਂ ਦੀ ਵਰਤੋਂ ਦੇ ਹਵਾਲੇ ਮਿਲਦੇ ਆ। ਖੋਜਕਰਤਾ ਇੱਕ ਪੀ ਵੇਲਸਾਮੀ ਇਹ ਕਹਿੰਦਾ ਕਿ ਮਹਾਨ ਮਹਾਕਾਵ ਮਹਾਭਾਰਤ, ਇਹਦੇ ਵਿੱਚ ਝੰਡਿਆਂ ਦਾ ਕਈ ਤਰੀਕਿਆਂ ਨਾਲ ਜ਼ਿਕਰ ਕੀਤਾ ਗਿਆ। ਸਵੈ ਪਛਾਣ ਦੇ ਸਾਧਨ ਵਜੋਂ ਝੰਡਿਆਂ ਦੀ ਵਰਤੋਂ ਉਸ ਸਮੇਂ ਤੋਂ ਹੀ ਕੀਤੀ ਜਾ ਰਹੀ ਹੈ ਅਤੇ ਆਧੁਨਿਕ ਸਮੇਂ ਤੱਕ ਕੀਤੀ ਜਾਂਦੀ ਰਹੀ ਹੈ। ਇਹ ਸਾਰੇ ਦੇਸ਼ਾਂ ਅਤੇ ਸਾਰੇ ਸੱਭਿਆਚਾਰਾਂ 'ਚ ਮੌਜੂਦ ਹੈ। ਸਵੈ ਪਛਾਣ ਦੇ ਸਾਧਨ ਵਜੋਂ ਝੰਡਿਆਂ ਦੀ ਵਰਤੋਂ ਇੱਕ ਕਬਾਇਲੀ ਪਛਾਣ 'ਤੇ ਆਧਾਰਿਤ ਹੈ। ਮਹਾਭਾਰਤ ਦੇ ਬਹੁਤ ਸਾਰੇ ਅਹਿਮ ਪਾਤਰਾਂ ਦੇ ਝੰਡੇ ਵਿਲੱਖਣ ਆਕਾਰਾਂ ਵਾਲੇ ਸਨ, ਜੋ ਉਹਨਾਂ ਦੇ ਆਪਣੇ ਕਿਰਦਾਰ ਦੇ ਨਾਲ ਮੇਲ ਖਾਂਦੇ ਹੈ। ਮਹਾਭਾਰਤ 'ਚ ਕਈ ਤਰ੍ਹਾਂ ਦੇ ਝੰਡਿਆਂ ਦਾ ਜ਼ਿਕਰ ਹੈ, ਜਿਨ੍ਹਾਂ 'ਮ ਸੁਨਹਿਰੀ ਅਰਧ ਚੰਦਰ, ਤਾੜ ਦਾ ਰੁੱਖ, ਹੰਸ, ਹਾਥੀ, ਸ਼ੰਖ ਇਹ ਸ਼ਾਮਲ ਹੈ। ਮੰਨਿਆ ਜਾਂਦਾ ਕਿ ਮਹਾਭਾਰਤ ਤਕਰੀਬਨ 2400 ਸਾਲ ਪਹਿਲਾਂ ਪੂਰਾ ਹੋਇਆ ਸੀ। ਇਸੇ ਤਰ੍ਹਾਂ ਝੰਡੇ ਦੇ ਹਵਾਲੇ 2000 ਸਾਲ ਪਹਿਲਾਂ ਸੰਕਲਿਤ ਮਨੂ ਸਮ੍ਰਿਤੀ ਵਿੱਚ ਵੀ ਮਿਲਦੇ। ਗੀਤ ਨੰਬਰ 9.285 ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਜੋ ਕੋਈ ਪੁਲ, ਮੰਦਰ ਜਾਂ ਮਹਿਲ ਦੇ ਝੰਡੇ ਜਾਂ ਚਿੰਨ੍ਹ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉਸ ਨੂੰ ਇਹਦੀ ਮੁਰੰਮਤ ਕਰਾਉਣੀ ਪਊਗੀ ਤੇ 500 ਆਨਾ ਭੁਗਤਾਨ ਵਜੋਂ ਦੇਣਾ ਪਊਗਾ। ਝੰਡਿਆਂ ਦੇ ਹਵਾਲੇ ਤੋਲਕਾਪੀਅਮ ਵਿੱਚ ਮਿਲਦੇ ਹੈ, ਜੋ ਕਿ ਭਾਸ਼ਾ ਦਾ ਸਭ ਤੋਂ ਪੁਰਾਣਾ ਰੂਪ ਹੈ। ਇਹਦੇ ਮਾ ਇੱਕ ਜ਼ਿਕਰ ਆਉਂਦਾ, ਝੰਡਾ, ਛਤਰੀ, ਰਾਜਦੰਡ, ਮਾਰਚਿੰਗ ਬੈਂਡ, ਪ੍ਰਭੂ ਦੀ ਖੁਸ਼ੀ ਵਿੱਚ ਪ੍ਰਤੀਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਝੰਡਿਆਂ ਦੇ ਹਵਾਲੇ ਪੁਰਾਣਨੂਤਰ ਵਿੱਚ ਵੀ ਵਿਆਪਕ ਤੌਰ ਤੇ ਮਿਲਦੇ ਹੈ, ਜੋ ਕਿ ਸੰਗਮ ਭਜਨਾਂ ਦਾ ਸੰਗ੍ਰਹਿ, ਜਿਹਦੇ ਬਾਰੇ ਮੰਨਿਆ ਜਾਂਦਾ ਕਿ ਇਹ ਪਹਿਲੀ ਤੇ ਪੰਜਵੀਂ ਸਦੀ ਦੇ ਵਿਚਕਾਰ ਰਚਿਆ ਗਿਆ ਸੀ। ਝੰਡਿਆਂ ਤੇ ਚਿੰਨ੍ਹਾਂ ਦੀ ਵਰਤੋਂ ਸੰਗਮ ਕਾਲ ਤੋਂ ਸ਼ੁਰੂ ਹੁੰਦੀ ਹੈ। ਸੰਗਮ ਭਜਨਾਂ ਵਿੱਚ ਜ਼ਿਕਰ ਹੈ ਕਿ ਚੇਰਾ, ਚੋਲ ਅਤੇ ਪਾਂਡਿਆਂ ਰਾਜਿਆਂ ਦੇ ਝੰਡਿਆਂ ਵਿੱਚ ਧਨੁੱਖ, ਬਾਘ ਅਤੇ ਮੱਛੀਆਂ ਸਨ। ਭਾਵੇਂ ਝੰਡੇ ਅਕਸਰ ਰਾਜਿਆਂ ਨਾਲ ਜੁੜੇ ਹੁੰਦੇ, ਪਰ ਤਮਿਲ ਵਿੱਚ ਦੇਵਤਿਆਂ ਲਈ ਇਸਤੇਮਾਲ ਕੀਤੇ ਗਏ ਝੰਡਿਆਂ ਦਾ ਵੀ ਹਵਾਲਾ ਮਿਲਦਾ।
ਹੁਣ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਮੁਤਾਬਕ ਝੰਡਿਆਂ ਦੀ ਵਰਤੋਂ ਦਾ ਰਿਵਾਜ ਜੋ ਕਿ ਏਸ਼ੀਆਈ ਖੇਤਰਾਂ ਵਿੱਚ ਸ਼ੁਰੂ ਹੋਇਆ ਸੀ, ਯੂਰਪ ਵਿੱਚ ਉਹਨਾਂ ਲੋਕਾਂ ਦੁਆਰਾ ਲਿਆਂਦਾ ਗਿਆ ਸੀ ਜਿਨ੍ਹਾਂ ਨੇ ਇਸਲਾਮ ਨੂੰ ਮੰਨਣਾ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਯੂਰਪ ਦੇ ਵਿੱਚ ਕੌਮੀ ਝੰਡੇ ਬਣਾਏ ਗਏ। ਅਕਸਰ ਉਹਨਾਂ ਦੇਸ਼ਾਂ ਦੇ ਉਸ ਸਰਪ੍ਰਸਤ ਨੂੰ ਦਰਸਾਉਂਦੇ ਕੌਮੀ ਝੰਡੇ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਜਿਨ੍ਹਾਂ ਨੂੰ ਉਹ ਆਪਣਾ ਰੱਖਿਅਕ ਸਮਝਦੇ ਸਨ। 14ਵੀਂ ਤੇ 15ਵੀਂ ਸਦੀ ਦੇ ਨੇੜੇ ਤੇੜੇ ਝੰਡਿਆਂ ਨੂੰ ਦੁਨੀਆ ਭਰ ਦੇ ਦੇਸ਼ਾਂ, ਰਾਜਿਆਂ ਤੇ ਸੰਗਠਨਾਂ ਦੇ ਪ੍ਰਤੀਕ ਵਜੋਂ ਸਵੀਕਾਰ ਕੀਤਾ ਜਾਣ ਲੱਗਿਆ। ਸਿੰਧੂ ਘਾਟੀ ਬਾਰੇ ਵਿੱਚ ਆਪਾਂ ਗੱਲ ਕਰੀਏ, ਵਰਲਡ ਤਮਿਲ ਰਿਸਰਚ ਇੰਸਟੀਚਿਊਟ ਦੇ ਚੇਅਰਮੈਨ ਤੇ ਸਿੰਧੂ ਘਾਟੀ ਦੇ ਖੋਜਕਰਤਾ ਆਰ ਬਾਲਾਕ੍ਰਿਸ਼ਨ ਇਹ ਕਹਿੰਦਾ ਕਿ ਸਿੰਧੂ ਘਾਟੀ ਦਾ ਦੌਰ ਇੱਕ ਇੱਦਾਂ ਦਾ ਦੌਰ ਸੀ ਜਦੋਂ ਰਾਜ ਨਹੀਂ ਬਣੇ ਸਨ। ਸਥਾਨਕ ਪੱਧਰ ਤੇ ਕਿਸੇ ਕਿਸਮ ਦਾ ਸੰਗਠਨ ਹੋ ਸਕਦਾ ਹੈ, ਪਰ ਇਹ ਅਜਿਹਾ ਰਾਜ ਨਹੀਂ ਜਾਪਦਾ ਜੋ ਸਾਰਿਆਂ ਨੂੰ ਨਿਯੰਤਰਿਤ ਕਰਦਾ ਹੋਵੇ, ਕੰਟਰੋਲ ਕਰਦਾ ਹੋਵੇ। ਇਸ ਤੋਂ ਇਲਾਵਾ ਸਿੰਧੂ ਘਾਟੀ ਦੇ ਪ੍ਰਤੀਕਾਂ ਦੇ ਸਪਸ਼ਟ ਅਰਥ ਹਾਲੇ ਤੱਕ ਮੁਕੰਮਲ ਰੂਪ 'ਚ ਨਹੀਂ ਕੱਢੇ ਜਾ ਸਕੇ। ਇਸ ਲਈ ਉਸ ਸਮੇਂ ਦੇ ਪ੍ਰਤੀਕਾਂ ਦਾ ਅਧਿਐਨ ਕਰਨਾ ਦਿਲਚਸਪ ਹੋਊਗਾ, ਪਰ ਇਹ ਸਮਝ ਜ਼ਰੂਰ ਹੈ ਕਿ ਉਸ ਦੌਰ ਵਿੱਚ ਝੰਡੇ ਨਹੀਂ ਸਨ। ਚੇਰਾ, ਚੋਲ ਤੇ ਪਾਂਡਿਆਂ ਰਾਜਿਆਂ ਦੇ ਪ੍ਰਤੀਕ ਸੀ ਜਿਹੜੇ, ਇਹ ਧਨੁੱਖ, ਬਾਘ ਤੇ ਮੱਛੀ ਸੀਗੇ। ਇਹ ਤਿੰਨ ਚਿੰਨ੍ਹ ਸਿੰਧੂ ਘਾਟੀ ਵਿੱਚ ਵੀ ਮੌਜੂਦ ਹੈ, ਜੋ ਕਿ ਤਾਮਿਲਨਾਡੂ ਦੀ ਧਰਤੀ ਤੋਂ ਬਹੁਤ ਦੂਰ ਸੀ। ਇਸੇ ਤਰ੍ਹਾਂ ਭਾਰਤ ਤੇ ਅਫਰੀਕਾ ਦੇ ਕੁਝ ਹਿੱਸਿਆਂ ਨੂੰ ਛੱਡ ਕੇ ਦੁਨੀਆ 'ਚ ਕਿਤੇ ਵੀ ਸ਼ੇਰ ਚਿੰਨ੍ਹ ਵਜੋਂ ਨਹੀਂ ਮਿਲਦੇ। ਇਸ ਸੰਦਰਭ ਦੇ ਵਿੱਚ ਇਹ ਹੈਰਾਨ ਕਰਨ ਵਾਲੀ ਗੱਲ ਨਹੀਂ ਹੈ ਕਿ ਬਹੁਤ ਸਾਰੇ ਭਾਰਤੀ ਰਾਜਿਆਂ ਨੇ ਆਪਣੇ ਝੰਡਿਆਂ 'ਮਾ ਸ਼ੇਰ ਦੀ ਵਰਤੋਂ ਕਰੀ ਹੋਈ ਹੈ। ਸ਼੍ਰੀਲੰਕਾ ਦੇ ਵਿੱਚ ਸ਼ੇਰ ਹੀ ਨਹੀਂ ਹੈਗੇ, ਹਾਲਾਂਕਿ ਉਸ ਝੰਡੇ ਦੇ ਵਿੱਚ ਇੱਕ ਸ਼ੇਰ ਹੈ। ਇਸੇ ਤਰ੍ਹਾਂ ਸ਼ੇਰ ਨੂੰ ਬ੍ਰਿਟੇਨ ਦੀਆਂ ਕਈ ਸ਼ਾਹੀ ਮੋਹਰਾਂ 'ਮਾ ਦਰਸਾਇਆ ਗਿਆ, ਇੱਕ ਅਜਿਹੀ ਜਗ੍ਹਾ ਜਿੱਥੇ ਸ਼ੇਰ ਰਹਿੰਦੇ ਹੀ ਨਹੀਂ। ਆਰ ਬਾਲਾਕ੍ਰਿਸ਼ਨਨ ਕਹਿੰਦਾ ਕਿ ਇਸੇ ਲਈ ਇਹ ਜਾਂਚ ਕਰਨਾ ਬਹੁਤ ਦਿਲਚਸਪ ਹੈ ਕਿ ਕੋਈ ਰਾਜ ਆਪਣੇ ਝੰਡੇ ਲਈ ਪ੍ਰਤੀਕਾਂ ਦੀ ਚੋਣ ਕਿਵੇਂ ਕਰ ਸਕਦਾ ਸੀ ਤੇ ਕਿਉਂ ਕਰ ਸਕਦਾ ਸੀ ਇਹ। ਹਾਂਜੀ, ਸੋ ਦੋਸਤੋ, ਇਹ ਝੰਡਿਆਂ ਬਾਰੇ ਜਾਣਕਾਰੀ ਸੀਗੀ ਅੱਜ ਦੀ ਵੀਡੀਓ। ਸੋ ਆਸ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਦਿਲਚਸਪ ਲੱਗੀ ਹੋਊਗੀ, ਵਧੀਆ ਲੱਗੀ ਹੋਊਗੀ। ਇਸ ਲਈ ਅਲਵਿਦਾ ਕਹਿਣ ਦਾ ਟਾਈਮ ਆ ਗਿਆ। ਸੋ ਮਿਲਦੇ ਹਾਂ ਹੁਣ ਆਪਾਂ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਲਈ ਘੈਂਟ ਘੈਂਟ ਜੀਆਂ ਗੱਲਾਂ। ਸੋ ਚੈਨਲ ਦੋਸਤੋ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕਰੇ ਹੋਏ ਉਹ ਕਰ ਲਓ ਤੇ ਬੈਲ ਵਾਲਾ ਘੰਟੇ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਦਿਓ ਆਗਿਆ। Sat Sri ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇੱਕ ਗੱਲ ਹੋਰ ਦੋਸਤੋ ਜਾਣ ਲੱਗੇ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓਜ਼ ਵਧੀਆ ਲੱਗਦੀ ਹੈ ਤਾਂ ਸ਼ੇਅਰ ਵੀ ਕਰ ਦਿਆ ਕਰੋ ਅੱਗੇ, ਔਰ ਤੁਸੀਂ ਆਪਣੇ ਸੁਝਾਅ ਵੀ ਦੇ ਸਕਦੇ ਹੋ ਕਿ ਕਿਸ ਵਿਸ਼ੇ ਉੱਤੇ ਤੁਸੀਂ ਜਾਣਨਾ ਚਾਹੁੰਦੇ ਹੋ, ਕਿਸ ਵਿਸ਼ੇ ਉੱਤੇ ਆਪਾਂ ਵੀਡੀਓਜ਼ ਬਣਾਈਏ, ਇਤਿਹਾਸ ਤੇ ਕਿਹੜਾ ਇਤਿਹਾਸ ਸੁਣਨਾ ਹੈ, ਕਿਹੜੀ ਚੀਜ਼ ਤੁਸੀਂ ਸੁਣਨਾ ਪਸੰਦ ਕਰਦੇ ਹੋ, ਆਪਾਂ ਉਹਨਾਂ ਉੱਤੇ ਵੀਡੀਓ ਬਣਾ ਦਿਆ ਕਰਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਦਿਓ ਆਗਿਆ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।